ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਤਾਂ ਇਸ ਬੰਦੀ ਛੋੜ ਦਿਵਸ ਦੀਵਾਲੀ ਦੀਆਂ ਸਮੂਹ ਜਗਤ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਹਰ ਪਰਿਵਾਰ ਤੇ ਹਰ ਘਰ ਤੇ ਮਿਹਰਾਂ ਭਰਿਆ ਹੱਥ ਰੱਖਣ ਅਤੇ ਹਰ ਪਰਿਵਾਰ ਇਸ ਤਿਉਹਾਰ ਨੂੰ ਚੜ੍ਹਦੀ ਕਲਾ ਨਾਲ, ਖੁਸ਼ੀਆਂ ਖੇੜਿਆਂ ਨਾਲ ਮਨਾਵੇ। ਔਰ ਦੋਸਤੋ, ਮੈਂ ਇਸ ਦੀਵਾਲੀ ਮੌਕੇ ਧੰਨਵਾਦ ਕਰਨਾ ਚਾਹੁੰਦਾ, ਵਿਸ਼ੇਸ਼ ਧੰਨਵਾਦ ਸਾਡੀ ਟੀਮ ਦਾ, ਜਿਨ੍ਹਾਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਲਗਭਗ ਸੌ ਬੋਰਡ ਜੋ ਵਧਾਈ ਦੇ, ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ ਔਰ ਵਿਸ਼ਵਕਰਮਾ ਡੇ ਦੀ ਔਰ ਆਉਣ ਵਾਲੇ ਗੁਰਪੁਰਬ ਸਾਹਿਬ ਦੀ ਵਧਾਈ ਦੇ ਜੋ ਸ਼ਹਿਰ 'ਚ ਫਲੈਕਸ ਬੋਰਡ ਲਾ ਕੇ ਪੂਰੇ ਸ਼ਹਿਰ ਨੂੰ ਇੱਕ ਦੁਲਹਨ ਵਾਂਗੂ ਸਜਾਇਆ, ਇਸ ਖੁਸ਼ੀ ਮੌਕੇ ਮੈਂ ਸਿਰ ਝੁਕਾ ਕੇ ਉਹਨਾਂ ਸਾਰੇ ਸਾਥੀਆਂ ਦਾ ਔਰ ਉਹਨਾਂ ਸਾਰੇ ਹੀ ਮੇਰੇ ਭੈਣਾਂ ਭਰਾਵਾਂ ਦੋਸਤਾਂ ਦਾ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਪੈਸੇ ਖਰਚ ਕੇ ਲਗਭਗ ਕੋਈ ਛਿਆਨਵੇਂ ਤੋਂ ਸੌ ਬੋਰਡ ਲਵਾਏ ਔਰ ਕਈ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ। ਬੜੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇਹੋ ਜਿਹੇ ਦੋਸਤ ਔਰ ਸਾਡੀ ਦਸ ਸਾਲ ਤੋਂ ਜੋ ਵਿਸ਼ੇਸ਼ ਮੁੱਖ ਧਾਰਾ ਦੀ ਟੀਮ ਚੱਲਦੀ ਆਉਂਦੀ ਨਾਲ, ਉਹਨਾਂ ਸਾਰਿਆਂ ਦਾ ਵਿਸ਼ੇਸ਼ ਧੰਨਵਾਦ। ਬਹੁਤ ਭਾਗਾਂ ਵਾਲੇ ਆ ਕਿ ਇਹੋ ਜਿਹੇ ਭਰਾ, ਇਹੋ ਜਿਹੇ ਦੋਸਤ ਮਿਲੇ ਦੋਸਤੋ, ਕਿ ਜਿਨ੍ਹਾਂ ਨੇ ਮੇਰੀ ਆਪਦੀ ਇੱਕ ਸਾਂਝ ਨੂੰ ਇੰਨੇ ਸਾਲ ਤੋਂ ਬਰਕਰਾਰ ਰੱਖਦੇ ਹੋਏ ਹਰ ਸਾਲ ਦੇ ਤਰ੍ਹਾਂ ਇਸ ਵਾਰ ਵੀ ਹਜ਼ਾਰਾਂ ਬੋਰਡ ਲਾਏ, ਸੈਂਕੜੇ ਬੋਰਡ ਬੋਰਡ ਲਾਏ। ਅਰਦਾਸ ਉਹਨਾਂ ਪਰਿਵਾਰਾਂ ਲਈ ਵੀ ਕਰਦੇ ਆ ਜਿਹੜੇ ਪਰਿਵਾਰ ਘਰਾਂ 'ਚ ਬੈਠੇ ਸਾਡੀ ਜਥੇਬੰਦੀ ਦੀ, ਪਰਿਵਾਰਾਂ ਦੀ ਸੁੱਖ ਸਾਂਦ ਮੰਗਦੇ ਨੇ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜਿਹੜੇ ਪਰਮਾਤਮਾ ਵੱਲੋਂ ਦਿੱਤੀ ਚੜ੍ਹਦੀ ਕਲਾ ਤੇ ਪਰਮਾਤਮਾ ਵੱਲੋਂ ਦਿੱਤੀ ਜੋ ਚੜ੍ਹਤ ਹੈ ਉਹਨੂੰ ਦੇਖ ਕੇ ਸ਼ਾਇਦ ਕੋਈ ਹੋਰ ਥੋੜ੍ਹੇ ਬਹੁਤ ਉਹੋ ਜਿਹੇ ਸ਼ਬਦ ਵੀ ਵਰਤਦੇ ਨੇ, ਉਹਨਾਂ ਲਈ ਵੀ ਬਹੁਤ ਬਹੁਤ ਧੰਨਵਾਦ। ਪਰ ਅਰਦਾਸ ਇਹ ਕਰਦੇ ਹਾਂ ਕਿ ਆਹ ਜਿਹੜਾ ਤਿਉਹਾਰ ਆ ਹਰ ਘਰ 'ਚ ਹੀ ਖੁਸ਼ੀਆਂ ਖੇੜੇ ਲੈ ਕੇ ਆਵੇ, ਹਰ ਘਰ ਰੌਸ਼ਨੀ ਆਵੇ, ਹਰ ਪਰਿਵਾਰ ਹਰ ਤਰ੍ਹਾਂ ਦਾ ਇਸ ਤਿਉਹਾਰ ਸੰਬੰਧੀ ਸਾਉਣ ਹੈ, ਕੋਈ ਸ਼ਗਨ ਹੈ, ਉਹ ਜ਼ਰੂਰ ਕਰੇ। ਸੋ ਮੈਂ Jaspreet Singh Hobby, Bharatiya Janata Party, Students Democratic Federation ਔਰ ਸਾਡੀ ਕੰਪਨੀ ਐਮ ਐਚ ਟੀ ਰੀਅਲਟਰਸ ਔਰ ਸਮੁੱਚੇ ਆਪਣੇ ਸਾਰੇ ਸਿਸਟਮ ਵੱਲੋਂ ਸਮੂਹ ਜਗਤ ਨੂੰ ਲੱਖ ਲੱਖ ਵਧਾਈ ਦੇਣਾ, ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ। ਆਓ ਜੀ, ਦੱਸੋ ਕੀ ਕਹਿਣਾ? ਇੱਕ ਮਾਈਕ ਕਹਿਣਾ ਆ ਲਓ
ਪਾਕਟ ਹੈ ਨਹੀਂ, ਪਾਕਟ ਸਹੀ।
ਤੇ ਆ ਲਓ, ਫਟਾਫਟ ਬੋਲੋ ਟਾਈਮ।
ਸਤਿ ਸ਼੍ਰੀ ਅਕਾਲ ਦੋਸਤੋ, ਦੀਵਾਲੀ ਹੈਪੀ ਹੈਪੀ ਦੀਵਾਲੀ ਦੋਸਤੋ, ਹੈਪੀ ਦੀਵਾਲੀ ਦੋਸਤੋ।
ਉਧਰ ਦੇਖ ਕੇ। ਹਾਂ,
ਪਟਾਕੇ ਚਲਾਓ, ਕੋਈ ਮਨਾ ਨਹੀਂ, ਪਰ ਘੱਟ ਪੋਲੂਸ਼ਨ ਘੱਟ ਪੋਲੂਸ਼ਨ ਚਲਾਓ, ਨਾ ਜ਼ਿਆਦਾ ਸ਼ੋਰ ਕਰੋ ਦੋਸਤੋ। ਦੀਵਾਲੀ ਦੇ ਬਹੁਤ ਬਹੁਤ ਵਧਾਈਆਂ।
ਲਓ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਚੰਗਾ।
ਬੱਚੇ ਨੇ ਕਿਹਾ ਪੋਲਿਊਸ਼ਨ ਨਹੀਂ ਫੈਲਾਉਣਾ, ਕਿੰਨੀ ਵੱਡੀ ਗੱਲ ਕਹੀ ਹੈ।
ਇਹ ਮੈਂ ਕਿਹਾ ਘੱਟ ਪੋਲੂਸ਼ਨ ਕਰੋ।
ਹਾਂ ਹਾਂ, ਬਹੁਤ ਅੱਛੀ ਗੱਲ ਹੈ। ਇਹੋ ਜਿਹੇ ਮੈਸੇਜ ਸਾਰਿਆਂ ਨੂੰ ਦੇਣੇ ਚਾਹੀਦੇ। ਬਹੁਤ ਬਹੁਤ ਧੰਨਵਾਦ, thank you very much.